ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਫਿਰ ਤੋਂ ਬਹੁਤ ਪਿਆਰੀ ਜਿਹੀ ਵੀਡੀਓ ਲੈ ਕੇ ਆਏ ਹਾਂ। ਸੂਟ ਰਹਿਣਗੇ ਸਾਰੇ ਮਸਲੀਨ ਦੇ ਤੇ ਵਿਦਆਊਟ ਲਾਈਨਿੰਗ ਬਣਨੇ ਵਾਲੇ ਸੂਟ ਨੇ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸਾਰੇ ਸੂਟਾਂ ਦੇ। 2200, 2300 ਵਾਲੇ ਸੂਟ ਨੇ ਸਾਰੇ ਤੇ 2000 ਦੇ ਸੂਟ ਦਵਾਂਗੇ ਜੀ। ਜਿਹੜਾ ਵੀ ਸੂਟ ਲੈਣਾ, ਤੁਹਾਨੂੰ 2000 ਪਲੱਸ ਸ਼ਿਪਿੰਗ ਪੇ ਕਰਨੀ ਪਏਗੀ ਜੀ। ਸ਼ਿਪਿੰਗ ਪੰਜਾਬ ਦੇ ਵਿੱਚ 70-80 ਰੁਪਏ ਹੁੰਦੇ ਆ, ਉਹ ਪੇ ਕਰਨੇ ਪੈਣਗੇ। ਤੇ ਬਾਕੀ ਸੂਟਾਂ ਦੀ ਕਲੈਕਸ਼ਨ ਤੁਸੀਂ ਦੇਖ ਲਿਓ, ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਸਾਰੇ। ਤੇ ਇੱਕ ਰਿਪੀਟ ਸੈੱਟ ਲੈ ਕੇ ਆਈ ਹਾਂ ਮੈਂ, ਪਹਿਲਾਂ ਵੀ 2000 ਦਾ ਪਾਇਆ ਸੀਗਾ, ਬਹੁਤ ਸਾਰੀ ਡਿਮਾਂਡ ਆ ਉਹਨਾਂ ਸੂਟਾਂ ਦੀ ਤੇ ਅੱਜ ਵੀ ਤੁਹਾਨੂੰ ਉਹ 2000 ਦਾ ਹੀ ਮਿਲੇਗਾ। ਤੇ ਬਾਕੀ ਕੁਛ ਇੱਕ ਨਵਾਂ ਸਟਾਕ ਹੈ, ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ ਸਾਰੇ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਪਿਆਰੀ ਜਿਹੀ ਕਲੈਕਸ਼ਨ ਆ। ਜਿੱਦਾਂ ਕਰੇਪ ਦਾ ਸਟੱਫ ਹੁੰਦਾ, ਫਿਟਿੰਗ ਵਗੈਰਾ ਕਰੇਪ ਦੀ ਆਉਂਦੀ ਹੈ, ਢਿਲਕਵਾਂ ਜਿਹਾ ਸਟੱਫ ਰਹਿੰਦਾ, ਉੱਦਾਂ ਇਹਨਾਂ ਦੀ ਫਿਟਿੰਗ ਆਏਗੀ, ਸਟੱਫ ਉੱਦਾਂ ਹੀ ਢਿਲਕਵਾਂ ਰਹੇਗਾ। ਪਰ ਇਹ ਹੈਗੀ ਹੈ ਜੀ ਕਾਟਨ ਮਸਲੀਨ। ਵੈਸੇ ਤਾਂ ਲਾਈਨਿੰਗ ਦੀ ਇਸ ਸਟੱਫ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ, ਤੁਸੀਂ ਵਿਦਆਊਟ ਲਾਈਨਿੰਗ ਪਾ ਸਕਦੇ ਹੋ, ਥੋੜ੍ਹਾ ਜਿਹਾ ਥਿੱਕ ਆ ਸਟੱਫ। ਪਰ ਜੇ ਤੁਸੀਂ ਲਾਈਨਿੰਗ ਲਾ ਕੇ ਬਣਾਓਗੇ ਤਾਂ ਸੂਟ ਦੀ ਗ੍ਰੇਸ ਬਹੁਤ ਸੋਹਣੀ ਹੋਰ ਵੀ ਆ ਜਾਏਗੀ। ਇਹ ਹੈਗਾ ਜੀ ਬਹੁਤ ਪਿਆਰਾ ਸੂਟ, ਪ੍ਰਿੰਟਿੰਗ ਦੇਖ ਲਿਓ ਸਾਰੇ ਸੂਟਾਂ ਦੇ। ਠੀਕ ਹੈ ਜੀ, 2.5 ਮੀਟਰ ਪਲੱਸ ਹੈਗੀ ਇਹਨਾਂ ਦੀ ਸਲਵਾਰ ਤੇ 2.5-2.5 ਮੀਟਰ ਦੀਆਂ ਸ਼ਰਟ ਆ। ਜਿੱਦਾਂ ਫਰੰਟ ਦੇ ਉੱਪਰ ਪ੍ਰਿੰਟ ਆ, ਇਦਾਂ ਹੀ ਤੁਹਾਨੂੰ ਬੈਕ ਦੇ ਉੱਪਰ ਵੀ ਪ੍ਰਿੰਟ ਮਿਲੇਗਾ। ਨਾਲ ਰਹਿਣਗੇ ਮਸਲੀਨ ਦੇ ਪਿਓਰ ਦੇ ਦੁਪੱਟੇ, ਕਾਟਨ ਮਸਲੀਨ ਦੇ। ਇਹ ਵਾਲਾ ਹੈਗਾ ਜੀ ਦੁਪੱਟਾ, ਠੀਕ ਹੈ, ਇਦਾਂ ਦੀ ਲੁੱਕ ਰਹੇਗੀ ਸੂਟ ਦੀ। ਇਹ ਉੱਪਰ ਵਰਕ ਹੋਇਆ ਹੋਇਆ ਨੈਕ ਦੇ ਉੱਪਰ ਸਾਰਾ ਪ੍ਰਿੰਟ, ਤੇ ਜਿਹੜਾ ਇਹ ਨੈਕ ਤੇ ਆ, ਇਹ ਸਾਰਾ ਤੁਹਾਨੂੰ ਵਰਕ ਮਿਲੇਗਾ। ਉਰੇ ਆਪਣਾ ਨੈਕ ਬਣ ਜਾਏਗਾ ਜੀ ਸੈਂਟਰ ਦੇ ਵਿੱਚ ਤੇ ਸਾਈਡ ਤੇ ਨੈਕ ਦੇ ਕੋਲ ਆ ਜਾਏਗਾ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ, ਡਿਜ਼ਾਈਨ ਚੇਂਜ ਆ ਥੋੜ੍ਹਾ ਜਿਹਾ, ਡਿਜ਼ਾਈਨ ਤੁਹਾਨੂੰ ਫੋਟੋ 'ਚ ਦਿਖਾ ਦਾਂਗੇ ਸਾਰਾ। ਠੀਕ ਹੈ ਜੀ, ਕੁਛ ਇੱਦਾਂ ਨੈਕ ਦੇ ਉੱਪਰ ਵਰਕ ਆ ਜਾਏਗਾ ਤੇ ਨੀਚੇ ਹੈਗੇ ਆ ਬਹੁਤ ਸੋਹਣੇ ਜਿਹੇ ਇਹਨਾਂ ਦੇ ਪ੍ਰਿੰਟ, ਕੁਛ ਇੱਦਾਂ ਦੀ ਲੁੱਕ ਆ। ਇੱਕ ਕਲਰ ਮਿਲ ਜਾਏਗਾ ਗ੍ਰੇ, ਠੀਕ ਹੈ ਜੀ, ਗ੍ਰੇ ਦਾ ਵੀ। ਇਹਨਾਂ ਸਾਰੇ ਸੂਟਾਂ ਦੇ ਪ੍ਰਿੰਟ ਅਲੱਗ-ਅਲੱਗ ਨੇ। ਮਸਲੀਨ ਦੇ ਦੁਪੱਟਿਆਂ ਨਾਲ ਨੈਕ ਦੇ ਉੱਪਰ ਵਰਕ ਹੈ ਤੇ ਨੀਚੇ ਸਾਰਾ ਪ੍ਰਿੰਟ ਆ। ਇਹ ਹੈਗਾ ਜੀ ਇਸ ਸੂਟ ਦਾ ਡਿਜ਼ਾਈਨ। ਕੁਛ ਇੱਕ ਇਹਨਾਂ ਦਾ ਡਿਜ਼ਾਈਨ, ਜਿੱਦਾਂ ਮੈਂ ਮੁਡਾਲ ਦੇ ਸੂਟ ਦਿਖਾਨੀ ਹੁੰਨੀ ਆ, ਸਿਮਿਲਰ ਜਿਹੇ ਡਿਜ਼ਾਈਨ ਨੇ ਉਹਨਾਂ ਨਾਲ ਮਿਲਦੇ ਜੁਲਦੇ ਜੇ। ਨੈਕ ਦੇ ਉੱਪਰ ਵਰਕ ਹੈ ਜੀ, ਘੇਰੇ ਤੇ ਹੈਗਾ ਇਹ ਪ੍ਰਿੰਟ, ਨਾਲ ਮਸਲੀਨ ਦੇ ਹੀ ਦੁਪੱਟੇ ਇਹਨਾਂ ਦੇ। ਪੈਂਟ, ਪਲਾਜੋ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ। ਇਹ ਆ ਗਿਆ ਥੋੜਾ ਸਕਿਨੀ ਜਿਹਾ ਸ਼ੇਡ, ਔਰਗੈਂਜ਼ਾ ਲਗਾ ਕੇ ਬਹੁਤ ਸੋਹਣਾ ਵਰਕ ਕੀਤਾ ਹੋਇਆ।
2000 ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਰਹੂਗਾ ਜੀ। 2000 ਦਾ ਸੂਟ ਆ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਹੈ। 2.5 ਮੀਟਰ ਪਲੱਸ ਸਲਵਾਰ ਆ ਤੇ ਸ਼ਰਟ ਦਾ ਡਿਜ਼ਾਈਨ ਬਹੁਤ ਪਿਆਰਾ ਹੈ। ਇੱਕ ਕਲਰ ਤੁਹਾਨੂੰ ਮਿਲ ਜੇਗਾ ਇਹਦੇ ਵਿੱਚ ਗਾਜਰੀ, ਓਨੀਅਨ ਜਿਹਾ ਸ਼ੇਡ ਹੈ ਇਹ ਥੋੜਾ ਜਿਹਾ। ਜਿਹੜਾ ਨੀਚੇ ਸੂਟ ਦਿਖਾਇਆ ਸੀ, ਉਹਦਾ ਡਿਜ਼ਾਈਨ ਆ। ਇੱਕ ਡਿਜ਼ਾਈਨ ਮਿਲ ਜਾਏਗਾ ਇਹ ਪਰਪਲ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਸਾਰੇ ਸੀਗੇ ਇਸੀ ਡਿਜ਼ਾਈਨ ਦੇ ਬਹੁਤ ਪਿਆਰੇ ਪਿਆਰੇ ਜਿਹੇ ਕਲਰ। 2000 ਪ੍ਰਾਈਸ ਆ ਜੀ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਨੈਕਸਟ ਸੂਟ ਦੇ ਰਹੇ ਆ, ਇਹ ਵੀ ਮਸਲੀਨ ਦੇ ਉੱਪਰ ਆ, ਚੈੱਕ ਦੇ ਉੱਪਰ। ਇਹ ਬਣੇਗੀ ਸ਼ਰਟ, ਪ੍ਰਿੰਟਿੰਗ ਬਹੁਤ ਸੋਹਣੀ ਆ। ਇਦਾਂ ਹੀ ਬੈਕ ਦਾ ਪ੍ਰਿੰਟ ਰਹੇਗਾ ਫਰੰਟ ਦੀ ਤਰ੍ਹਾਂ। ਨੈਕ ਦੇ ਉੱਪਰ ਪੱਟੀ ਲੱਗੀ ਹੋਈ ਆ, ਕਾਟਨ ਦੀ ਸਲਵਾਰ ਆ ਜੀ ਤੇ ਮਸਲੀਨ ਦਾ ਹੈਗਾ ਇਹ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਆ। 2000 ਪ੍ਰਾਈਸ ਆ ਜਿਹੜਾ ਵੀ ਸੂਟ ਲੈਣਾ। ਦੇਖੋ ਕਿੰਨੀ ਸੋਹਣੀ ਲੁੱਕ ਹੈ ਸੂਟ ਦੀ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲ ਜਾਏਗਾ, ਇਹ ਸਲਵਾਰ ਦਾ ਸ਼ੇਡ ਆਏਗਾ ਜੀ, ਠੀਕ ਹੈ। ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਇਹਦੇ ਵਿੱਚ, ਇਹਦੀ ਸਲਵਾਰ ਦਾ ਸ਼ੇਡ ਆਏਗਾ ਇਹ ਸਕਾਈ ਬਲੂ ਫਰੋਜ਼ੀ ਜਿਹਾ ਸ਼ੇਡ ਆ ਜਿਹੜਾ। ਇੱਕ ਮਿਲ ਜਾਏਗਾ ਯੈਲੋ ਕਲਰ। ਇਹ ਸਾਰੇ ਡਿਜ਼ਾਈਨ ਨੇ ਜੀ। ਤੇ ਇੱਕ ਨਵਾਂ ਡਿਜ਼ਾਈਨ ਦਿੰਨੇ ਆ ਸੇਮ ਹੀ ਸਟੱਫ ਦੇ ਉੱਪਰ। ਮਸਲੀਨ ਦੀਆਂ ਸ਼ਰਟਾਂ, ਕਾਟਨ ਦੀਆਂ ਸਲਵਾਰਾਂ। ਇਹ ਸੂਟ ਕਾਟਨ ਤੇ ਹੀ ਹੈ ਬਿਲਕੁਲ। ਕਾਟਨ ਮਸਲੀਨ ਹੈ ਬਿਲਕੁਲ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਪਰ ਫਿਰ ਵੀ ਤੁਸੀਂ ਲਗਵਾਉਣੀ ਹੈ ਲਾਈਨਿੰਗ ਤਾਂ ਸੂਟ ਸੋਹਣੇ ਬਣ ਜਾਣਗੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਲਾਈਨਿੰਗ ਵਾਲਾ ਬਹੁਤ ਪਿਆਰਾ ਸੈਲਫ ਪ੍ਰਿੰਟ ਆ। ਇਹਦਾ ਸੈਕਿੰਡ ਕਲਰ ਆ। ਘੇਰੇ ਦੇ ਉੱਪਰ ਤੁਹਾਨੂੰ ਇਦਾਂ ਔਰਗੈਂਜ਼ੇ ਦੀ ਪੱਟੀ ਮਿਲ ਜਾਏਗੀ। 2000 ਪ੍ਰਾਈਸ ਆ ਜੀ ਸਾਰੇ ਸੂਟਾਂ ਦਾ। ਨੈਕਸਟ ਹੈਗਾ ਮਸਲੀਨ ਦੇ ਉੱਪਰ। ਇਹ ਸਿੰਗਲ ਸੂਟ ਆ, 2300 ਇਹਦਾ ਪ੍ਰਾਈਸ ਸੀਗਾ ਸੂਟ ਦਾ। ਲੇਸਿਸ ਦੇ ਨਾਲ ਬਹੁਤ ਸੋਹਣਾ ਬਣਿਆ ਹੋਇਆ ਸੂਟ ਆ। ਕਰੀਮ ਕਲਰ ਦੀ ਸਲਵਾਰ ਇਹਦੇ ਨਾਲ ਤੇ ਮਸਲੀਨ ਦਾ ਲੰਮਾ ਚੌੜਾ ਜਿਹਾ ਦੁਪੱਟਾ ਇਹਦੇ ਨਾਲ। ਠੀਕ ਹੈ ਜੀ।
ਇਹ ਜਿਹੜੇ ਤੁਹਾਨੂੰ ਸਿੰਗਲ ਸਿੰਗਲ ਸੂਟ ਦਿਖਾਉਂਦੇ ਹੁੰਦੇ ਨਾ, ਤੁਹਾਡਾ ਬਹੁਤ ਵੱਡਾ ਬੈਨੀਫਿਟ ਹੁੰਦਾ ਹੈ। ਕੋਈ 2700 ਦਾ, ਕੋਈ 2500 ਦਾ, ਇੱਦਾਂ ਦੇ ਸੂਟ ਨੇ ਜਿਹੜੇ ਸਿੰਗਲ ਸਿੰਗਲ ਤੁਹਾਨੂੰ ਦਿਖਾ ਰਹੇ ਆ। ਇਹ ਜਸਟ ਅਸੀਂ ਇੱਕ ਇੱਦਾਂ ਹੁੰਦਾ ਕਿ ਚਲੋ ਇਹਨਾਂ ਨੂੰ ਕੱਢਦੇ ਹਾਂ। ਘੇਰਾ ਸਾਰਾ ਹਾਈਲਾਈਟ ਕੀਤਾ ਹੋਇਆ, ਦੁਪੱਟਾ ਬਹੁਤ ਸੋਹਣਾ ਇਸ ਦਾ। ਇੱਦਾਂ ਦੁਪੱਟਾ ਮਿਲ ਜਾਏਗਾ ਮਲਟੀ ਜਿਹੇ ਸ਼ੇਡ 'ਚ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਆ, ਠੀਕ ਹੈ ਜੀ। ਨੈਕਸਟ ਸੂਟ ਹੈਗਾ ਬਲੈਕ ਦੇ ਉੱਪਰ। ਇੱਦਾਂ ਹੀ ਨੈਕ ਦੇ ਉੱਪਰ ਆਏਗਾ ਡਿਜ਼ਾਈਨ, ਠੀਕ ਹੈ, ਸੈਂਟਰ ਤੱਕ ਜਾਏਗਾ। ਨੀਚੇ ਸਿੰਪਲ ਸੂਟ ਆ, ਲਾਈਨਾਂ ਵਾਲੀ ਸ਼ਰਟ ਆ। ਇਹ ਸਾਰਾ ਵਰਕ ਕੀਤਾ ਹੋਇਆ ਸੂਟ ਤੇ। 3 ਮੀਟਰ ਦੀ ਸਲਵਾਰ ਇਹਦੇ ਨਾਲ ਤੇ ਪਿਓਰ ਮਸਲੀਨ ਦਾ ਇੱਦਾਂ ਰਹੇਗਾ ਜੀ ਦੁਪੱਟਾ ਫਲਾਰ ਵਾਲਾ। ਇਹ ਸੂਟ ਤੇ ਵੀ ਵਰਕ ਹੋਇਆ ਹੋਇਆ, ਮਸ਼ੀਨੀ ਵਰਕ ਨੇ ਸਾਰੇ ਸੂਟ ਇਹ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਘੇਰੇ ਤੇ ਵਰਕ ਹੈ ਇਸ ਤੇ, ਇੱਕ ਫੁੱਲ ਸੈਂਟਰ ਚ ਆ ਜਾਏਗਾ। ਪਲੇਨ ਸਲਵਾਰ ਬਲੈਕ ਤੇ ਫਲਾਰ ਵਾਲਾ ਦੁਪੱਟਾ ਰਹੇਗਾ। ਨੈਕਸਟ ਡਿਜ਼ਾਈਨ ਹੀ ਬਹੁਤ ਸੋਹਣਾ ਹੈ ਸੂਟ ਦਾ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਜ਼ਿਆਦਾ। ਅਗਰ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾਉਂਦੇ ਹੋ ਇਹਨਾਂ ਨੂੰ, ਤਾਂ ਹਲਕੀ ਜਿਹੀ ਲੂਜ਼ ਫਿਟਿੰਗ ਦੇ ਕੇ ਬਣਾ ਲਿਓ। ਇੱਕ ਤਾਂ ਟ੍ਰੈਂਡ ਦੇ ਵਿੱਚ ਆ ਤੇ ਇੱਕ ਸੂਟ ਥੋੜ੍ਹਾ ਜਿਹਾ ਵਧੀਆ ਚੱਲ ਜਾਏਗਾ। ਬਿਲਕੁਲ ਠੰਡਾ ਸਟੱਫ ਆ। ਦੇਖੋ ਡਿਜ਼ਾਈਨ, ਇਹ ਸਾਰਾ ਵਰਕ ਕੀਤਾ ਹੋਇਆ ਸੂਟ ਤੇ। ਇਹਦੇ ਨਾਲ ਵੀ ਫੁੱਲਾਂ ਵਾਲਾ ਦੁਪੱਟਾ, ਠੀਕ ਹੈ ਜੀ, ਕਲਰਫੁੱਲ ਜਿਹੇ ਦੁਪੱਟੇ 'ਚ। ਨੈਕਸਟ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਕਲਰ ਵੀ ਬਹੁਤ ਸੋਹਣਾ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ, ਸਟੱਫ ਤਾਂ ਸੋਹਣਾ ਹੈਗਾ ਹੀ ਆ। ਦੇਖੋ ਜੀ ਸੂਟ, ਨੈਕ ਤੇ ਪੱਟੀ ਆ, ਘੇਰੇ ਤੇ ਔਰਗੈਂਜ਼ਾ ਦਾ ਵਰਕ ਹੈ। ਸਟੱਫ ਬਹੁਤ ਜ਼ਿਆਦਾ ਫਾਈਨ ਆ ਮਸਲੀਨ ਦੇ ਉੱਪਰ।
ਇਹ ਹੈਗਾ ਇਹਦਾ ਦੁਪੱਟਾ। ਦੇਖੋ ਜੀ ਸੂਟ ਕਿੰਨਾ ਸੋਹਣਾ ਕਲਰ ਡਿਜ਼ਾਈਨ। ਇਹਦਾ ਸੈਕਿੰਡ ਕਲਰ ਆ, ਇਹਦੇ ਨਾਲ ਗ੍ਰੇ ਕਲਰ ਦੀ ਸਲਵਾਰ ਆਏਗੀ, ਠੀਕ ਹੈ। ਇਹਦਾ ਨੈਕਸਟ ਪ੍ਰਿੰਟ ਆ, ਸੇਮ ਹੀ ਸੂਟ 'ਚ, ਨੈਕ ਤੇ ਪੱਟੀ ਆ। ਕਲਰ ਹੀ ਬਹੁਤ ਸੋਹਣੇ ਆ। ਸਟੱਫ ਤਾਂ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ, ਬਹੁਤ ਸੋਹਣਾ ਸਟੱਫ ਆ। ਕਾਟਨ ਦੇ ਵਿੱਚ ਆ ਸਾਰਾ ਹੀ ਸਟੱਫ, ਕਾਟਨ ਮਸਲੀਨ। ਸੇਮ ਦੇ ਵਿੱਚ ਦੋ ਸੂਟ ਹੈਗੇ ਆ। ਦੇਖੋ ਜੀ ਡਿਜ਼ਾਈਨ, ਪ੍ਰਿੰਟ, ਕਲਰ। ਇਹਦੇ ਨਾਲ ਗ੍ਰੀਨ ਟੋਨ ਦੇ ਉੱਪਰ ਆਏਗੀ ਸਲਵਾਰ ਪਲੇਨ, ਇਹ ਵਾਲੀ ਬੋਟਲ ਗ੍ਰੀਨ ਦੀ ਤਰ੍ਹਾਂ। ਨੈਕਸਟ, ਜਿਹੜੇ ਕਲਰ ਦਾ ਨੀਚੇ ਪੈਚ ਹੈ ਤੇ ਨੈਕ ਦੇ ਉੱਪਰ ਪੱਟੀ ਲੱਗੀ ਹੁੰਦੀ ਹੈ, ਉਸ ਕਲਰ ਦੀ ਸਲਵਾਰ ਹੁੰਦੀ ਹੈ। ਇਹਦੇ ਨਾਲ ਹੈਗੀ ਆ ਜੀ ਇਹ ਵਾਲੀ ਮੂੰਗੀਆ ਜਿਹੇ ਕਲਰ ਦੀ ਸਲਵਾਰ। ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ। ਇਹ ਵਾਲੇ ਦਾ ਡਿਜ਼ਾਈਨ ਆ ਜਾਏਗਾ, ਫੋਟੋ ਸਟਾਈਲ। ਕਲਰ ਹੀ ਬਹੁਤ ਸੋਹਣਾ ਹੈ, ਪਰਪਲ। ਇਹਦੇ ਨਾਲ ਇਹ ਸਲਵਾਰ ਆ ਜਾਏਗੀ। ਬਹੁਤ ਸੋਹਣਾ ਕਲਰ, ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਣੀ ਆ ਸੂਟ ਦੇ। ਇਹ ਸੀਗੇ ਸਾਰੇ 2000 ਦਾ। ਜਿਹੜਾ ਵੀ ਤੁਸੀਂ ਸੂਟ ਲੈਣਾ ਲੈ ਸਕਦੇ ਹੋ। ਅੱਜ ਦੀ ਵੀਡੀਓ ਸਾਰੀ ਮਸਲੀਨ ਦੇ ਉੱਪਰ ਰਹੇਗੀ ਜੀ, ਕਾਟਨ ਮਸਲੀਨ ਤੇ। ਇਹ ਸੂਟ ਹੈਗਾ 2700 ਵਾਲਾ। ਉੱਪਰ ਪ੍ਰਿੰਟ ਸਾਰਾ ਤੇ ਘੇਰੇ ਤੇ ਬਹੁਤ ਸੋਹਣਾ ਆਰੀ ਦਾ ਵਰਕ ਹੈ, ਥ੍ਰੈਡ ਵਰਕ ਆ, ਲੇਸਿਸ ਦੇ ਨਾਲ ਕਾਫੀ ਹੈਵੀ ਘੇਰਾ ਬਣਿਆ ਹੋਇਆ। ਬਹੁਤ ਸੋਹਣਾ ਸੂਟ ਆ। ਇਹ ਹੈਗੀ ਇਹਦੀ ਸਲਵਾਰ ਤੇ ਇਹ ਹੈਗਾ ਜੀ ਦੁਪੱਟਾ, ਲੰਮਾ ਚੌੜਾ ਜਿਹਦਾ ਦੁਪੱਟਾ ਤੇ ਫੋਰ ਸਾਈਡ ਸਾਰੇ ਬਹੁਤ ਸੋਹਣੀ ਲੇਸ ਦੇ ਨਾਲ ਫਿਨਿਸ਼ ਕੀਤਾ ਹੋਇਆ ਸੂਟ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਇਹ ਸੈਕਿੰਡ ਕਲਰ ਆ, ਠੀਕ ਹੈ, ਸੇਮ ਡਿਜ਼ਾਈਨ 'ਚ। ਦੇਖੋ ਸੂਟ ਕਾਟਨ ਤੇ ਆ, ਮੈਰੂਨ ਸ਼ੇਡ ਦੇ ਵਿੱਚ ਆ ਜੀ, ਮਸਲੀਨ ਦੇ ਦੁਪੱਟੇ ਨਾਲ ਆ। ਦੁਪੱਟਾ ਵੀ ਬਹੁਤ ਸੋਹਣਾ ਸੂਟ ਦਾ। ਦੋ ਕਲਰ।
ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ। ਯੋਕ ਸਟਾਈਲ 'ਚ ਬਣਿਆ ਹੋਇਆ ਪੀਸ ਆ। ਫੋਟੋ 'ਚ ਲੁੱਕ ਇੰਨੀ ਸੋਹਣੀ ਆ ਰਹੀ ਆ ਸੂਟ ਦੀ, ਬਣਨ ਤੋਂ ਬਾਅਦ ਤਾਂ ਕਿਆ ਆਏਗੀ। ਇਦਾਂ ਦਾ ਡਿਜ਼ਾਈਨ ਆ, ਉੱਪਰ ਯੋਕ ਸਟਾਈਲ 'ਚ ਬਣੇਗਾ ਇਹ, ਠੀਕ ਹੈ। ਇਹ ਹੈਗੀ ਇਹਦੀ ਲੁੱਕ, ਦੇਖੋ ਕਿੰਨਾ ਸੋਹਣਾ ਲੱਗਦਾ ਪਾਇਆ ਹੋਇਆ। ਮਸਲੀਨ ਦਾ ਦੁਪੱਟਾ ਇਹਦੇ ਨਾਲ ਵੀ ਸੇਮ ਇਸੇ ਡਿਜ਼ਾਈਨ 'ਚ ਆਏਗਾ ਦੁਪੱਟਾ। ਇਹ ਤੁਹਾਨੂੰ ਕਲਰ ਮਿਲ ਜਾਣਗੇ ਜੀ, ਗ੍ਰੇ ਤੇ ਮੈਰੂਨ ਸ਼ੇਡ ਆ, ਠੀਕ ਹੈ। ਤੇ ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਵਾਲਾ ਸ਼ੇਡ। ਬਹੁਤ ਸੋਹਣੇ ਜਿਹੇ ਕਲਰ ਨੇ, ਫੋਟੋ ਬਹੁਤ ਸੋਹਣੀ ਆ, ਡਿਜ਼ਾਈਨ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਮੈਂ ਮੋਡਾਲ ਤੇ ਵੀ ਲੈ ਕੇ ਆਈ ਸੀ ਇਹ ਡਿਜ਼ਾਈਨ ਸੇਮ। ਇਹ ਹੈਗੀ ਹੈ ਜੀ ਸਲਵਾਰ, ਸਲਵਾਰ ਵੀ ਪਿਓਰ ਮਸਲੀਨ ਦੀ ਆ। ਮੋਡਾਲ ਤੇ ਲੈ ਕੇ ਆਏ ਸੀ ਅਸੀਂ ਇਹ ਵਾਲਾ ਡਿਜ਼ਾਈਨ, ਬਹੁਤ ਪਸੰਦ ਕੀਤਾ ਸਾਰਿਆਂ ਨੇ। ਹਲੇ ਵੀ ਇੱਕ ਅੱਧਾ ਪੀਸ ਪਿਆ ਹੋਊਗਾ ਮੇਰੇ ਕੋਲ, ਠੀਕ ਹੈ। ਮੋਡਾਲ ਤੇ ਸੀਗਾ 3850 ਦਾ। ਇਹਨਾਂ ਚੀਜ਼ਾਂ ਦਾ ਹੀ ਫਰਕ ਹੁੰਦਾ, ਕਲਰ ਵੀ ਸੇਮ। ਤੇ ਹੁਣ ਤੁਹਾਨੂੰ ਦੇ ਰਹੇ ਹਾਂ ਅਸੀਂ ਮਸਲੀਨ ਦੇ ਉੱਪਰ 2000 ਦਾ ਸੂਟ। ਇਹ ਸਿਰਫ ਉਹ ਰਾਖੀ ਬ੍ਰਾਂਡ ਆ ਜੀ, ਬ੍ਰਾਂਡਾਂ ਦਾ ਫਰਕ ਪੈ ਜਾਂਦਾ ਤੇ ਸਟੱਫ ਦਾ ਫਰਕ ਪੈ ਜਾਂਦਾ। ਪਿਓਰ ਮਸਲੀਨ ਦਾ, ਮਤਲਬ ਮੋਡਾਲ ਦੀ 2 ਕਾਪੀ ਹੈ ਇਹ ਵਾਲਾ ਸੂਟ ਆ ਜਿਹੜਾ। ਇਹਦੇ ਵਿੱਚ ਹੈਗਾ ਨੈਕਸਟ ਕਲਰ ਨਿਓਨ ਸ਼ੇਡ, ਠੀਕ ਹੈ। ਇਹ ਵਾਲੀ ਸਲਵਾਰ ਆ ਜਾਏਗੀ ਜੀ ਮਹਿੰਦੀ ਨਿਓਨ ਜਿਹਾ ਕਲਰ, ਬਹੁਤ ਸੋਹਣਾ ਇਹ ਵੀ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਗ੍ਰੀਨ ਜੀ, ਇਹਦੇ ਵਿੱਚ ਸਲਵਾਰ ਆ ਜਾਏਗੀ, ਠੀਕ ਹੈ। ਇੱਕ ਆ ਜਾਏਗਾ ਰਸਟ ਜਿਹਾ ਸ਼ੇਡ ਆ, ਬਹੁਤ ਪਿਆਰਾ ਇਹ ਵੀ। ਸ਼ਰਟਾਂ ਸਭ ਦੀਆਂ ਕਰੀਮ ਕਲਰ 'ਚ ਹੀ ਰਹਿਣਗੀਆਂ, ਸਲਵਾਰਾਂ ਦਾ ਕਲਰ ਚੇਂਜ ਹੋ ਜਾਏਗਾ, ਦੁਪੱਟਿਆਂ ਦਾ ਚੇਂਜ ਹੋ ਜਾਏਗਾ। ਇਹ ਵਾਲਾ ਡਿਜ਼ਾਈਨ ਹੈ ਜੀ ਸਭ ਦੀ ਪਸੰਦ ਦਾ ਸੀਗਾ, ਜਿਹੜਾ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਮੈਂ ਲੈ ਕੇ ਆਈ ਹਾਂ। ਇਹ ਮੈਨੂੰ ਡਿਮਾਂਡ ਆਈ ਸੀ ਬਹੁਤ ਸਾਰੇ ਸੂਟਾਂ ਦੀ, ਅਸੀਂ ਜਿਨ੍ਹਾਂ ਦੀ ਬੁਕਿੰਗ ਲਈ ਹੋਈ ਸੀ ਲੈ ਲਈ, ਪਰ ਫਿਰ ਇਹ ਸੂਟ ਮੈਂ ਕਾਫੀ ਮੰਗਵਾਏ ਹੋਏ ਸੀਗੇ। ਅੱਜ ਦੀ ਵੀਡੀਓ 'ਚ ਨਾਲ ਹੀ ਦਿਖਾ ਦਿੰਦੇ ਹਾਂ ਕਿਉਂਕਿ 2000 ਵਾਲੀ ਵੀਡੀਓ ਆ। ਇਹ ਵਾਲੇ ਸੂਟ ਹੈਗੇ ਨੇ ਸਾਰੇ 2000 ਦੇ। ਪ੍ਰਿੰਟ ਵੀ ਬਹੁਤ ਸੋਹਣੇ ਆ ਸੂਟਾਂ ਦੇ, ਸਾਰਾ ਹੀ ਹੈਂਡ ਵਰਕ ਹੋਇਆ ਵਾ ਫਰੰਟ ਘੇਰੇ ਦੇ ਉੱਪਰ। ਇਹ ਹੈਗਾ ਬੈਕ ਦਾ ਪ੍ਰਿੰਟ, ਡਿਜੀਟਲ ਪ੍ਰਿੰਟਿੰਗ ਦੇ ਨਾਲ ਸੂਟ ਨੇ। ਪਿਓਰ ਕਾਟਨ ਮਸਲੀਨ ਦੀ ਸ਼ਰਟ ਆ ਤੇ ਇਹ ਰਹੇਗਾ ਜੀ ਇਹਦਾ ਦੁਪੱਟਾ, ਠੀਕ ਹੈ। ਇਦਾਂ ਦੇ ਡਿਜ਼ਾਈਨ ਰਹਿਣਗੇ ਇਹਦੇ ਵਿੱਚ, ਅਲੱਗ-ਅਲੱਗ ਰਹਿਣਗੇ, ਉਹ ਤੁਸੀਂ ਫੋਟੋ 'ਚ ਦੇਖ ਲਿਓ। ਹੁਣ ਇਹ ਹੈਗਾ ਨੈਕਸਟ ਡਿਜ਼ਾਈਨ, ਇਹਦੀ ਮੈਂ ਤੁਹਾਨੂੰ ਫੋਟੋ ਦਿਖਾ ਦਾਂਗੀ, ਕਲਰ ਤੁਹਾਨੂੰ ਫੋਟੋ 'ਚ ਦਿਖ ਜਾਣਗੇ ਸਾਰੇ। ਇਹਦਾ ਜਿਹੜਾ ਮੇਨ ਕਲਰ ਆ ਉਹ ਪਰਪਲ ਰਹੇਗਾ, ਠੀਕ ਹੈ।
ਇਹ ਜਿਹੜਾ ਨੀਚੇ ਖੋਲ੍ਹਿਆ ਸੂਟ ਉਹਦੇ ਨਾਲ ਦਾ, ਨਹੀਂ ਸੌਰੀ, ਜਿਹੜਾ ਹੁਣ ਤੁਹਾਨੂੰ ਦਿਖਾਇਆ ਸੀ ਸੇਮ ਉਹਦੇ ਨਾਲ ਦਾ ਹੀ ਆ। ਦੋ ਸੂਟ ਨੇ ਸੇਮ ਦੇ ਵਿੱਚ। ਨੈਕਸਟ ਹੈਗਾ, ਕਲਰ ਵੀ ਪਿਆਰਾ ਤੇ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ। ਇਹ ਸਾਰੇ ਡਿਜ਼ਾਈਨਰ ਪੀਸ ਨੇ, ਤੁਸੀਂ ਆਫਿਸ ਵੇਅਰ ਇਹਨਾਂ ਨੂੰ ਕਰ ਸਕਦੇ ਹੋ, ਪਾ ਸਕਦੇ ਹੋ। ਬਹੁਤ ਸੋਹਣਾ ਸੂਟ ਨੇ, ਲੁੱਕ ਬਹੁਤ ਸੋਹਣੀ ਦੇਣਗੇ। ਥੋੜੇ ਏ ਲਾਈਨ ਸਟਾਈਲ 'ਚ ਬਣਾ ਲਿਓ ਸੂਟਾਂ ਨੂੰ, ਠੀਕ ਹੈ। ਇਹ ਜਿਹੜਾ ਫਸਟ ਖੋਲ੍ਹਿਆ ਹੋਇਆ, ਇਹਦੀ ਜਿਹੜਾ ਇਹ ਡਿਜ਼ਾਈਨ ਹੈ ਨਾ, ਇਹ ਛੋਟਾ ਵੱਡਾ ਇਦਾਂ ਹੁੰਦਾ ਜਾਂਦਾ ਸੈਂਟਰ ਦੇ ਵਿੱਚੋਂ, ਬਹੁਤ ਸੋਹਣੀ ਲੁੱਕ ਆਉਂਦੀ ਹੈ ਬਣਨ ਤੋਂ ਬਾਅਦ। ਕਲਰ ਹੀ ਬਹੁਤ ਪਿਆਰੇ ਪਿਆਰੇ ਜਿਹੇ ਆ ਸਾਰੇ ਸੂਟਾਂ ਦੇ, ਠੀਕ ਹੈ ਜੀ। ਇੱਕ ਕਲਰ ਇਹ ਆ, ਠੀਕ ਹੈ। 2000 ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.